ਕੁਝ ਹਰਿਆਣਾ ਪੁਲਿਸ ਦੇ ਨੇ ਆਪਣੇ ਨੌਜਵਾਨ ਜਿਹੜੇ ਬੂਰੀਆਂ ਚ ਪਾ ਕੇ ਚੱਕ ਕੇ ਲੈ ਗਏ ਔਰ ਉੱਥੇ ਇਹਨੂੰ ਜਾ ਕੇ ਚਿੰਗਾ ਇਹਨੂੰ ਪੁਲਿਸ ਟਾਰਚਰ ਕੁੱਟ ਪਾਰ ਕਰਕੇ ਤੇ ਇਹਨੂੰ ਹੁਣ ਉੱਥੇ ਢਾਕਲ ਕਰਾ ਦਿੱਤਾ ਫਿਰ ਤੁਸੀਂ ਸ਼ਬਦ ਜਦੋਂ ਮੈਂ ਕਹਿੰਦਾ ਕਿ ਬੰਦੂਆਂ ਮਜ਼ਦੂਰ ਹੋ ਤੁਸੀਂ ਤੁਹਾਡੇ ਕੰਨ ਵਿੱਚ ਕੋ ਗਿਆ ਇਹਨਾਂ ਦਾ ਹਾਲ ਪੁੱਛਣ ਵਾਸਤੇ ਉੱਥੇ ਬਾਰਡਰ ਦੇ ਉੱਤੇ ਜਿਵੇਂ ਪੰਜਾਬ ਦਾ ਚੀਫ ਮਿਨਿਸਟਰ ਅਗਰ ਚਾਵੇ ਉਹ ਕਿਸੇ ਵੀ ਪੁਲਿਸ ਸਟੇਸ਼ਨ ਦੇ ਵਿੱਚ ਜ਼ੀਰੋ ਐਫ ਆਈ ਆਰ ਦਰਜ ਕਰਕੇ ਤੇ ਅਗਲੀ ਕਾਰਵਾਈ ਵਾਸਤੇ ਉਹ ਹਰਿਆਣਾ ਪੁਲਿਸ ਨੂੰ ਡਾਇਰੈਕਸ਼ਨ ਭੇਜ ਸਕਦਾ ਅਸਲੀਅਤ ਭਰਾਓ ਤੇ ਭੈਣੋ ਗੱਲ ਇਹ ਆ ਕਿ ਭਗਵੰਤ ਮਾਨ ਨੂੰ ਕੁਰਸੀ ਛੱਡਣ ਤੋਂ ਡਰ ਲੱਗਦਾ ਕਿਸਾਨ ਅੰਦੋਲਨ ਦੌਰਾਨ ਮਾਰੇ ਗਏ ਨੌਜਵਾਨ ਸ਼ੁਭਕਰਨ ਅਤੇ ਜ਼ਖਮੀ ਹੋਏ ਪ੍ਰੀਤਪਾਲ ਦਾ ਮਾਮਲਾ ਲਗਾਤਾਰ ਜ਼ੋਰ ਫਰਦਾ ਜਾ ਰਿਹਾ ਹੈ ਇੱਕ ਪਾਸੇ ਜਿੱਥੇ ਕਿਸਾਨ ਜਥੇਬੰਦੀਆਂ ਪੰਜਾਬ ਸਰਕਾਰ ਉੱਪਰ ਹਰਿਆਣਾ ਪੁਲਿਸ ਤੇ ਪਰਚਾ ਦਰਜ ਕਰਨ ਲਈ ਦਬਾਅ ਬਣਾ ਰਹੀਆਂ ਨੇ ਉੱਥੇ ਹੀ ਮਾਮਲੇ 'ਚ ਵਿਰੋਧੀ ਧਿਰਾਂ ਵੀ ਸਰਕਾਰ ਤੇ ਹਮਲਾਵਰ ਹੋ ਰਹੀਆਂ ਨੇ ਕਾਂਗਰਸੀ ਵਿਧਾਇਕ ਸੁਖਪਾਲ ਖੈਰਾ ਨੇ ਵੀ ਹੁਣ ਹਰਿਆਣਾ ਪੁਲਿਸ ਉੱਪਰ ਐਫਆਈਆਰ ਦਰਜ ਨਾ ਕਰਨ ਨੂੰ ਲੈ ਕੇ ਸਵਾਲ ਚੁੱਕੇ ਨੇ ਦੋਸਤੋ ਅੱਜ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨਾ ਚਾਹਨਾ ਵਾਂ ਕਿ 12 ਫਰਵਰੀ ਦਾ ਕਿਸਾਨਾਂ ਦਾ ਬੜਾ ਵੱਡਾ ਅੰਦੋਲਨ ਚੱਲ ਰਿਹਾ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਵਿੱਚ ਉੱਤੇ ਔਰ ਬੜੀ ਜਦੋਜਹਿਦ ਹੋ ਰਹੀ ਆ ਔਰ ਇਹ ਪਿਛਲੇ ਕੋਈ 11-12 ਦਿਨਾਂ ਦੇ ਵਿੱਚ ਬਹੁਤ ਤਸ਼ੱਦਦਤਾ ਆਇਆ ਗਿਆ ਹਰਿਆਣਾ ਦੀ ਪੁਲਿਸ ਵੱਲੋਂ ਕੇਂਦਰ ਦੀ ਸਰਕਾਰ ਵੱਲੋਂ ਪਹਿਲਾਂ ਤਾਂ ਬਹੁਤ ਫੱਟੜ ਕੀਤੇ ਗਏ ਟਾਇਰ ਗੈਸ ਸ਼ੈਲਿੰਗ ਹੋਈ ਰਬਰ ਬੁਲੇਟਸ ਚਲੀਆਂ ਔਰ ਇਹਦੇ ਵਿੱਚ ਇਹਦੇ ਦਰਮਿਆਨ ਇੱਕ ਸਾਡਾ ਨੌਜਵਾਨ ਜਿਹੜਾ ਹੈ ਸ਼ੁਭਕਰਨ ਸਿੰਘ ਜਿਹੜਾ ਬਠਿੰਡੇ ਦੇ ਪਿੰਡ ਬੱਲੋ ਪਿੰਡ ਦਾ ਰਹਿਣ ਵਾਲਾ ਵਾ ਇਹਦਾ ਕਤਲ ਹੋ ਗਿਆ ਔਰ ਇਹਦੇ ਸਿਰ ਵਿੱਚ ਗੋਲੀ ਮਾਰੀ ਸਿੱਧੀ ਔਰ ਪਹਿਲਾਂ ਕਹਿੰਦੇ ਸੀ ਚ ਗੋਲੀਆਂ ਨਹੀਂ ਚਲਦੀਆਂ ਜੇ ਹੁਣ ਤਾਂ ਹੁਣ ਤਾਂ ਟਵਿੱਟਰ ਤੇ ਤੇ ਸੋਸ਼ਲ ਮੀਡੀਆ ਦੇ ਉੱਤੇ ਡਾਇਰੈਕਟਲੀ ਬੰਦੂਕ ਚਲਾਉਂਦੇ ਵੀ ਜਿਹੜੇ ਹਰਿਆਣਾ ਪੁਲਿਸ ਦੇ ਯੂਨੀਫਾਰਮ ਵਿੱਚ ਨੇ ਉਹ ਸਾਰਾ ਕੁਝ ਤੁਹਾਡੇ ਜਗ ਜ਼ਾਹਰ ਹੋ ਚੁੱਕਿਆ ਹੁਣ ਇਹਦੇ ਕਤਲ ਨੂੰ ਵੀ ਹੋਏ ਨੂੰ ਕਈ ਦਿਨ ਹੋ ਗਏ ਨੇ ਇਹਦੀ ਜਿਹੜੀ ਬੋਡੀ ਸੀਗੀ ਉਹ ਉਹਨਾਂ ਨੇ ਅਸ਼ੇਦ ਪਟਿਆਲਾ ਹਸਪੀਟਲ ਰੱਖ ਛੱਡੀ ਆ ਔਰ ਉਹਨਾਂ ਨੇ ਕਿਹਾ ਇਹਦਾ ਅੰਤਮ ਸੰਸਕਾਰ ਉਹਦੋਂ ਤਾਈਂ ਨਹੀਂ ਕਰਾਂਗੇ ਜਦ ਤੱਕ ਤੁਸੀਂ ਸਾਨੂੰ ਇਹਦਾ ਇਨਸਾਫ ਨਹੀਂ ਇਹਦੇ ਤੋਂ ਇਲਾਵਾ ਲਗਭਗ ਕੋਈ 200 ਤੋਂ ਉੱਤੇ ਕਿਸਾਨ ਚੰਗਾ ਮਤਲਬ ਕੀ ਕਹਿੰਦੇ ਹੁੰਦੇ ਕਿ ਵੱਡੇ ਪੱਦਰ ਦੇ ਉੱਤੇ ਉਹਨਾਂ ਦੇ ਉਹ ਜ਼ਖਮੀ ਹੋਏ ਨੇ ਕਿਸੇ ਦੀਆਂ ਕਈਆਂ ਦੇ ਕਈ ਕੋਈ ਟਾਂਕੇ ਲੱਗੇ ਕਿਸੇ ਦੀ ਲੱਤਾਂ ਟੁੱਟ ਗਈਆਂ ਕਿਸੇ ਦੇ ਹੋਰ ਉਹ ਗੋਲੀਆਂ ਬੁਲੇਟ ਵਾਲੀਆਂ ਮਾਰੀਆਂ ਜੇ ਇੱਕ ਜਿਹੜਾ ਸਾਡਾ ਮੇਰਾ ਸਾਡਾ ਸਾਥੀ ਹੈ ਮੀਡੀਆ ਦਾ ਨੀਲ ਭਲਿੰਦਰ ਸਿੰਘ ਉਹਦਾ ਮਸੀ ਅੱਖ ਬਚੀ ਬਹੁਤ ਕਈ ਟਾਂਕੇ ਲੱਗੇ ਉਹਦਾ ਜਾਦਾ ਇੰਜਰੀ ਸਸਟੇਨ ਕੀਤੀਆਂ ਬਹੁਤ ਮਤਲਬ ਕੀ ਕਹਿੰਦੇ ਕਿ ਵਾਈਡ ਸਪਰੈਡ ਇਸ ਅੰਦੋਲਨ ਦੇ ਵਿੱਚ ਤਸ਼ੱਦਦ ਸਾਹਮਣੇ ਨਜ਼ਰ ਆਗਾ ਧੂਆਂ ਧੂਆਂ ਉੱਡ ਰਿਆ ਵਾ ਤੁਸੀਂ ਸਭ ਨੇ ਦੇਖ ਲਿਆ ਸਾਰਾ ਕੁਝ ਫੇਸਬੁੱਕ ਤੇ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਔਰ ਇਹਦੇ ਦਰਮਿਆਨ ਇੱਕ ਖਬਰ ਆਈ ਕਿ ਆ ਮੇਰੇ ਕੋਲ ਫੋਟੋ ਇੱਕ ਹੈਗੀ ਤੁਸੀਂ ਦੇਖ ਲਿਆ ਇਹ ਨੌਜਵਾਨ ਹੈਗਾ ਵਾ ਪ੍ਰੀਤਪਾਲ ਸਿੰਘ ਆ ਤੁਸੀਂ ਦੇਖ ਸਕਦੇ ਹੋ ਇਹ ਇਸ ਵਕਤ ਇਹਦੀ ਲੱਤ ਲੱਤਾਂ ਤੋੜੀਆਂ ਹੋਈਆਂ ਨੇ ਇਹਦੇ ਮੂੰਹ ਦੇ ਉੱਤੇ ਸਾਰੀ ਬੜੀਆਂ ਸਵियर ਇੰਜਰੀਜ਼ ਆ ਇਹ ਇਸ ਵਕਤ ਪਿਆ ਹੋਇਆ ਵਾ ਪਜੀ ਜਿਹੜਾ ਰੁਤਖ ਹਰਿਆਣੇ ਦੇ ਵਿੱਚ ਆ ਔਰ ਜਾਣਕਾਰੀ ਇਹ ਮਿਲੀ ਤੁਸੀਂ ਪਹਿਲਾਂ ਵੀ ਸੁਣ ਲਿਆ ਹੋਣਾ ਕਿ ਕੁਝ ਹਰਿਆਣਾ ਪੁਲਿਸ ਦੇ ਨੇ ਆਪਣੇ ਨੌਜਵਾਨ ਜਿਹੜੇ ਬੂਰੀਆਂ ਚ ਪਾ ਕੇ ਚੱਕ ਕੇ ਲੈ ਗਏ ਔਰ ਉੱਥੇ ਇਹਨੂੰ ਜਾ ਕੇ ਚਿੰਗਾ ਇਹਨੂੰ ਪੁਲਿਸ ਟਾਰਚਰ ਕੁੱਟਪਾਰ ਕਰਕੇ ਤੇ ਇਹਨੂੰ ਹੁਣ ਉੱਥੇ ਦਾਖਲ ਕਰਾ ਦਿੱਤਾ ਔਰ ਕਿਆ ਇਹ ਗਿਆ ਵਾਕੀ ਜੀ ਔਰ ਪਤਾ ਲੱਗਿਆ ਕਿ ਇਹਦੇ ਤੇ ਉਲਟਾ ਹਰਿਆਣਾ ਪੁਲਿਸ ਨੇ 307 ਦਾ ਮੁਕਦਮਾ ਦਰਜ ਕਰਤਾ ਮਨ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਨੇ ਅਜ ਤਾਈਂ ਇੱਕ ਵੀ ਛੋਟੀ ਮੋਡੀ ਐਫ ਆਈ ਆਰ ਵੀ ਨਹੀਂ ਕੀਤੀ 200 ਬੰਦਾ ਫੱਟੜ ਬੁਰੀ ਤਰ੍ਹਾਂ ਨਾਲ ਸ਼ੁਭ ਕਰਨ ਦੀ ਮੌਤ ਪ੍ਰਿਪਾਲ ਦੀ ਇੰਜਰੀਜ਼ ਸੁਖਪਾਲ ਖੈਰਾ ਨੇ ਦਾਅਵਾ ਕੀਤਾ ਹੈ ਕਿ ਪੰਜਾਬ ਪੁਲਿਸ ਸ਼ੁਭ ਕਰਨ ਦੀ ਮੌਤ ਹਰਿਆਣਾ ਦੇ ਇਲਾਕੇ 'ਚ ਹੋਈ ਦੱਸ ਰਹੀ ਹੈ ਖੈਰਾ ਨੇ ਇਲਜ਼ਾਮ ਲਗਾਇਆ ਕਿ ਪੁਲਿਸ ਨੇ ਇਸ ਦੇ باوجود ਵੀ ਜ਼ੀਰੋ ਐਫ ਆਈ ਆਰ ਤੱਕ ਦਰਜ ਨਹੀਂ ਕੀਤੀ ਅਤੇ ਨਾ ਹੀ ਜ਼ਖਮੀ ਕਿਸਾਨਾਂ ਬਾਰੇ ਕੋਈ ਐਕਸ਼ਨ ਲਿਆ ਗਿਆ। ਔਰ ਔਰ ਇਹ ਕਹਿ ਰਹੇ ਨੇ ਹੁਣ ਜਿਹੜੇ ਪੁਲਿਸ ਵਾਲੇ ਨੇ ਪੰਜਾਬ ਦੇ ਪੁਲਿਸ ਵਾਲੇ ਉਹਨਾਂ ਨੇ ਇੱਕ ਗੱਲ ਨਵੀਂ ਬਣਾ ਲਈ ਆ ਕਿ ਜੀ ਇਹਦਾ ਜਿਹੜਾ ਜਿਹੜਾ ਸ਼ੁਭ ਕਰਨ ਦੀ ਮੌਤ ਹੋਈ ਆ ਜਿਹੜੀ ਗੋਲੀ ਵੱਜੀ ਆ ਇਹ ਹਰਿਆਣੇ ਦੀ ਟੈਰੀਟਰੀ ਦੇ ਵਿੱਚ ਆ ਸ਼ਹਿਰਤ ਗੜੀ ਪੁਲਿਸ ਸਟੇਸ਼ਨ ਨਾ ਜੀਂਦ ਹਲਕੇ ਦੇ ਵਿੱਚ ਤੋੜੋ 1 ਮਿੰਟ ਵਾਸਤੇ ਮੰਨ ਲਈਏ ਉਹਨਾਂ ਦੀ ਦਲੀਲ ਹੀ ਮੰਨ ਲਈਏ ਵੇ ਸਿਹਤ ਤੇ ਛੁੱਟੀ ਦੀ ਦਲੀਲ ਅਚ ਤੁਸੀਂ ਬੰਦਾ ਮਾਰ ਕੇ ਚੱਕ ਕੇ ਆਪਣੀ ਟੈਰਿਟਰੀ ਟੈਰਿਟਰੀ ਚ ਲੈ ਜਾਓ ਕੋਈ ਪੁੱਛਣ ਵਾਲਾ ਹੀ ਨਹੀਂ ਇਸ ਜੋ ਕੁਝ ਉੱਥੇ ਜੰਗਲ ਦਾ ਰਾਜ ਚੱਲ ਰਿਹਾ ਇਸ ਵਕਤ ਬਾਰਡਰਾਂ ਦੇ ਉੱਤੇ ਮੰਨ ਲਓ ਕਿ ਉਹ ਗੱਡੀ ਦੇ ਵਿੱਚ ਜਾਂ ਜੀਂਦ ਇਲਾਕੇ ਦੇ ਵਿੱਚ ਉਹਦੀ ਮੌਤ ਹੋ ਜੇ ਪੁਲਿਸ ਵਾਲੇ ਜਿਹੜੇ ਕਹਿੰਦੇ ਨੇ ਤਾਂ ਫਿਰ ਵੀ देयर इज ਅ ਲੈਜਿਟਿਮੇਟ ਲਾਅ ਕਿ ਇਹਨਾਂ ਦੇ ਪੇਰੈਂਟਸ ਦੀ ਸਟੇਟਮੈਂਟ ਲੈ ਕੇ ਆਈ ਵਿਟਨੈਸ ਦੀ ਸਟੇਟਮੈਂਟ ਲੈ ਕੇ ਤੁਸੀਂ ਜ਼ੀਰੋ ਐਫ ਆਈ ਆਰ ਦਰਜ ਕਰ ਸਕਦੇ ਆ ਪੰਜਾਬ ਦਾ ਚੀਫ ਮਿਨਿਸਟਰ ਅਗਰ ਚਾਵੇ ਉਹ ਕਿਸੇ ਵੀ ਪੁਲਿਸ ਸਟੇਸ਼ਨ ਦੇ ਵਿੱਚ ਜ਼ੀਰੋ ਐਫ ਆਈ ਆਰ ਦਰਜ ਕਰਕੇ ਤੇ ਅਗਲੀ ਕਾਰਵਾਈ ਵਾਸਤੇ ਉਹ ਹਰਿਆਣਾ ਪੁਲਿਸ ਨੂੰ ਡਾਇਰੈਕਸ਼ਨ ਭੇਜ ਸਕਦਾ ਔਰ ਪੋਸਟਮਾਰਟਮ ਦੀ ਰਿਪੋਰਟ ਵਗੈਰਾ ਤੋਂ ਬਾਅਦ ਸਾਰੀ ਕਾਰਵਾਈ ਪੁਖਤਾ ਜਿਹੜੀ ਹੈ ਉਹ ਹੋ ਸਕਦੀ ਆ ਪਰੰਤੂ ਜ਼ੀਰੋ ਐਫ ਆਈ ਆਰ ਵੀ ਨਹੀਂ ਕੀਤੀ ਚਲੋ 1 ਮਿੰਟ ਵਾਸਤੇ ਕਹਿੰਦੇ ਜੀ ਉਹ ਤਾਂ ਜੀਨ ਦੇ ਵਿੱਚ ਜ ਸੱਟਾਂ ਲੱਗੀਆਂ ਜਿਹੜੀਆਂ ਹਰਿਆਣਾ ਹਰਿਆਣਾ ਪੁਲਿਸ ਨੇ ਡਰੋਨਾਂ ਰਾਹੀਂ ਠੱਗਰ ਪੁਲ ਜਿਹੜਾ ਕਿ ਸਾਡਾ ਪੁਲਿਆ ਪੰਜਾਬ ਦਾ ਉਹਦੇ ਤੇ ਪਹਿਲਾਂ ਬੈਰੀਕੇਡਿੰਗ ਕੀਤੀ ਉਹ ਸਾਡੇ ਅਧਿਕਾਰ ਖੇਤਰ ਦੇ ਵਿੱਚ ਡਾਕਾ ਮਾਰਿਆ ਹਰਿਆਣੇ ਨੇ ਭਗਵੰਤ ਮਾਨ ਨੇ ਉਹ ਉਹਦੇ ਤੇ ਵੀ ਚੁੱਪ ਰਿਆ ਉਹਨਾਂ ਨੇ ਬੈਰੀਕੇਟਿੰਗ ਦਰਿਆ ਦੇ ਸੈਂਟਰ ਪੁਲ ਦੇ ਵਿੱਚ ਆਣ ਕੀ ਕੀਤੀ ਸਾਡਾ ਇਲਾਕਾ ਪੰਜਾਬ ਦਾ ਫਿਰ ਉੱਥੋਂ ਡਰੋਨ ਦੇ ਰਾਹੀਂ ਸਾਡੇ ਕਿਸਾਨਾਂ ਦੇ ਉੱਤੇ ਸ਼ੰਭੂ ਔਰ ਸਾਰੇ ਪਾਸੇ ਟਾਇਰ ਗੈਸ ਛੇਲ ਮਾਰੀ ਜਿਹਦੇ ਕਰਕੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਸਾਰੀਆਂ ਦੀ ਮੈਡੀਕਲ ਰਿਪੋਰਟਸ ਪੰਜਾਬ ਦੇ ਹਸਪਤਾਲਾਂ ਦੇ ਵਿੱਚ ਆਈਆਂ ਰਾਜਪੁਰਾ ਵਗੈਰਾ ਸਾਰੇ ਹਸਪੀਟਲ ਕਿ ਭਗਵੰਤ ਮਾਨ ਨੇ ਕਿਸੇ ਜਿਹੜਾ ਸਾਡੇ ਧਰਤੀ ਦੇ ਵਿੱਚ ਪੰਜਾਬ ਚ ਵੜ ਕੇ ਉਹਨਾਂ ਨੇ ਸਾਡੇ ਬੰਦਿਆਂ ਨੂੰ ਜਿਹੜਾ ਹੈਗਾ ਉਹਨਾਂ ਦੇ ਸੱਟਾਂ ਮਾਰੀਆਂ ਕੀ ਕੋਈ ਐਫਆਈਆਰ ਉਹ ਦਰਜ ਕੀਤੀ ਹੈ ਪੁਲਿਸ ਆਫੀਸਰ ਨੂੰ ਪੁੱਛਣਾ ਜੀ ਉਹਨਾਂ ਕਿ ਤੁਸੀਂ ਕਹਿੰਦੇ ਕਿ ਸ਼ੁਭਕਰਨ ਜਿਹੜਾ ਸੀ ਜੀ ਉਹ ਤਾਂ ਜੀਨ ਦੇ ਦੇ ਕਿਸੇ ਇਲਾਕੇ ਚ ਸੀਗੀ ਉਹਦਾ ਜਿਹੜਾ ਹੋਇਆ ਕਤਲ ਤੇ ਆਹ ਤਾਂ ਸਾਰਾ ਕੁਝ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਇਆ ਇੱਥੇ ਵੀ ਕੋਈ ਐਫਆਈਆਰ ਦਰਜ ਨਹੀਂ ਕੀਤੀ ਤੇ ਸਾਡੇ ਦੇ ਪਰਚਾ ਦਰਜ ਕਰਨਾ ਹੋਵੇ ਤੇ ਇਹੀ ਪੁਲਿਸ ਵਾਲੇ ਜਿਹੜੇ ਜੋ ਮਰਜ਼ੀ ਉਹਨਾਂ ਤੋਂ ਗਲਤ ਕੰਮ ਕਰਾ ਲਓ ਜੋ ਮਰਜ਼ੀ ਝੂਠੀਆਂ ਰਿਕਵਰੀਆਂ ਦਿਖਾ ਲਓ ਜੋ ਮਰਜ਼ੀ ਝੂਠ ਬੁਲਵਾ ਲਓ ਕੀ ਭਗਵੰਤ ਤੁਹਾਡੀ ਪੁਲਿਸ ਸਿਰਫ ਆਪਣੇ ਪੋਲੀਟੀਕਲ ਅਪੋਨੈਂਟਸ ਦੇ ਖਿਲਾਫ ਹੀ ਦਲੇਰ ਹੈ ਜਦੋਂ ਅਸਲ ਇਨਸਾਫ ਦੇਣਾ ਸ਼ੁਭਕਰਨ ਨੂੰ ਤੇ ਆ Pritpal ਨੂੰ ਤੇ ਆ ਜਿਹੜੇ 200 ਤੋਂ ਉੱਤੇ ਫੱਟੜ ਕਿਸਾਨ ਨੇ ਤੇ ਫਿਰ ਤੁਹਾਡੀ ਪੁਲਿਸ ਕਾਇਰ ਤੇ ਕਮਜ਼ੋਰ ਹੈ ਅਸਲੀਅਤ ਭਰਾਓ ਤੇ ਭੈਣੋ ਗੱਲ ਇਹ ਆ ਕਿ ਭਗਵੰਤ ਮਾਨ ਨੂੰ ਕੁਰਸੀ ਛੱਡਣ ਤੋਂ ਡਰ ਲੱਗਦਾ ਵਾ ਇਹਨੇ ਇੱਕ ਬਿਆਨ ਦਿੱਤਾ ਪਿਛਲੇ ਦਿਨੀ ਕਿ ਮੈਂ ਪੂਰਾ ਇਨਸਾਫ ਦਊਂਗਾ ਸ਼ੁਭਕਰਨ ਨੂੰ ਹਾਲਾਂਕਿ ਮੈਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਰਾਸ਼ਟਰਪਤੀ ਰਾਜ ਤੇਰੇ ਪੰਜਾਬ ਵਿੱਚ ਲਾਵਾਂਗੇ ਉਹ ਇੰਨਾ ਸੱਚ ਬੋਲ ਗਿਆ ਵਾ ਪਰ ਉਤੋਂ ਅਗਲਾ ਗੱਲ ਸਾਰੀ ਲੁਕੋ ਗਿਆ ਕਿ ਮੈਂ 100 ਵਾਰੀ ਕੁਰਸੀਆਂ ਵਾਰਨ ਦੀ ਵਾਰੀ ਤਾਂ ਹੈ ਨਹੀਂ ਕਿ ਹਲੇ ਤੱਕ ਕੋਈ ਉਹ ਬੰਦਾ ਤਾਂ ਮਰ ਗਿਆ ਪ੍ਰੀਤਪਾਲ ਨੂੰ ਚੱਕ ਕੇ ਉਹ ਪੀਜੀਏ ਰੋहतक ਲੈ ਗਏ ਨੇ ਆਪਾਂ ਉਹਦੇ ਵਾਸਤੇ ਵੀ ਕੋਈ ਹਾਜ਼ਾ ਨਾਰਾ ਨਹੀਂ ਮਾਰਿਆ ਔਰ ਤੁਸੀਂ 92 ਜਿਹੜਾ ਮੈਂ ਫਿਰ ਬੁਰਾ ਨਾਮ ਨਾ ਬਣਾਵਾਂ ਸੇ ਤੇ ਇੱਕ ਕੁਮਰ ਵਿਜੇ ਪ੍ਰਤਾਪ ਨੂੰ ਛੱਡ ਦਿਓ ਵਿੱਚੋਂ ਬਾਕੀ ਜਿਹੜੇ 91 ਬੰਦੇ ਨੇ ਕਹੀਂ ਫਿਰ ਤੁਸੀਂ ਸ਼ਬਦ ਜਦੋਂ ਮੈਂ ਕਹਿੰਨਾ ਕਿ ਬੰਦੂਆ ਮਜ਼ਦੂਰ ਹੋ ਤੁਸੀਂ ਤੁਹਾਡੇ 91 ਚ ਕੋ ਗਿਆ ਇਹਨਾਂ ਦਾ ਹਾਲ ਪੁੱਛਣ ਵਾਸਤੇ ਉੱਥੇ ਬਾਰਡਰ ਦੇ ਉੱਤੇ ਕੋਈ ਉਹਨਾਂ ਨੂੰ ਅੰਦੋਲਨ ਦੇ ਵਿੱਚ ਤੁਸੀਂ ਜਾ ਕੇ ਕੋ ਆਪਣੇ ਇਲਾਕਿਆਂ ਦੇ ਵਿੱਚੋਂ ਕੋਈ ਬੰਦੇ ਲੈ ਕੇ ਗਏ ਤੁਸੀਂ ਉੱਥੇ ਕੋਈ ਤੁਸੀਂ ਐਫਆਈਆਰ ਵਾਸਤੇ ਭਗਵੰਤ ਮਾਨ ਦੇ ਉੱਤੇ ਪ੍ਰੈਸ਼ਰ ਪਾਇਆ ਕਿ ਐਫਆਈਆਰ ਦਰਜ ਹੋਣੀ ਚਾਹੀਦੀ ਸ਼ੁਭਕਰਨ ਦੇ ਕਤਲ ਦੀ ਨਹੀਂ ਨਾ ਕੀਤਾ ਕਿਸੇ ਨੇ ਕੋਈ ਤਾਈਉ ਤੁਮ ਅਸੀਂ ਬੰਦੂਆ ਮਜ਼ਦੂਰ ਪੰਜਾਬ ਦੇ ਲੋਕਾਂ ਨੇ ਨਾ ਰੱਖਿਆ ਔਰ ਭਗਵੰਤ ਨੂੰ ਪੁੱਛਣਾ ਚਾਹੁੰਨਾ ਮਨੀਸ਼ ਸੋਡਿਆ ਤੇ ਸਤਿੰਦਰ ਜੈਨ ਨੂੰ ਜਦੋਂ ਅਰੈਸਟ ਕਰਦੀ ਦਿੱਲੀ ਉਦੋਂ ਤੋਂ ਤੁਸੀਂ ਬੜੇ ਨੱਠੇ ਜਾਂਦੇ ਹੋ ਧਰਨੇ ਲਾਉਣ ਵਾਸਤੇ ਬੀਜੇਪੀ ਦੇ ਖਿਲਾਫ ਆਕੇ ਹਮ ਤੋ ਕਟੜੇ ਇਮਾਨਦਾਰ ਹੈ ਹਮਾਰੇ ਸਾਥ ਬਹੁਤ ਵੀ ਇਨਸਾਫੀ ਹੋ ਰਹੀ ਹੈ ਈਡੀ ਔਰ ਸੀਡੀ ਆ ਹਮਕੋ ਬਹੁਤ ਤੰਗ ਕਰਿ ਹਾਲਾ ਕਿ ਟੋਡੀਆਂ ਏਜੰਸੀਆਂ ਪੰਜਾਬ ਪੁਲਿਸ ਤੇ ਸਾਤੀ ਲੋਕਾਂ ਦੇ ਮੇਰੇ ਸਮੇਤ ਭਾਨੇ ਸਿੱਧੂ ਅਤੇ ਸਮੇਤ ਦਰਜਨਾ ਲੋਕਾਂ ਦੇ ਤੁਸੀਂ ਝੂਠੇ ਪਰਚੇ ਦਰਜ ਕੀਤੇ ਨੇ ਪਰ ਉੱਥੇ ਤੁਸੀਂ ਧਰਨੇ ਲਾਉਣੇ ਹੋ ਨਾ ਤੇ ਹੁਣ ਤੁਹਾਡਾ ਧਰਨਾ ਕਿੱਥੇ ਗਿਆ ਉਹ ਬੀਜੇਪੀ ਦੇ ਖਿਲਾਫ ਚਲੋ ਹੋਰ ਨਹੀਂ ਕੋਈ ਕੁਝ ਧਰਨਾ ਹੀ ਮਾਰ ਦਿੰਦੇ ਤੁਸੀਂ ਸਾਰੀ ਆਮ ਆਦਮੀ ਪਾਰਟੀ ਦੀ 99 ਬੰਦੇ ਇਕੱਠੇ ਕਰਕੇ ਸ਼ੰਭੂ ਬਾਰਡਰ ਤੇ ਨਹੀਂ ਜਾ ਸਕਦੇ ਤੁਸੀਂ ਮੁਹਾਲੀ ਵਿੱਚ ਧਰਨਾ ਮਾਰ ਦਿੰਦੇ ਉੱਥੇ ਗਵਰਨਰ ਪੰਜਾਬ ਦੇ ਘਰ ਦੇ ਬਾਹਰ ਹੀ ਧਰਨਾ ਮਾਰ ਦਿੰਦੇ ਸੋਪਾਲ ਖੈਰ ਨੇ ਚੇਤਾਵਨੀ ਦਿੱਤੀ ਕਿ ਜੇਕਰ ਪੰਜਾਬ ਸਰਕਾਰ ਜਲਦ ਹਰਿਆਣਾ ਪੁਲਿਸ ਖਿਲਾਫ ਕੋਈ ਬੁਕਤਾਂ ਐਕਸ਼ਨ ਨਹੀਂ ਲੈਂਦੀ ਤਾਂ ਕਾਂਗਰਸ ਇਸ ਮਾਮਲੇ 'ਚ ਵੱਡਾ ਸੰਘਰਸ਼ ਵਿੜੇਗੀ ਇਸ ਕਰਕੇ ਆ ਨੋਬਤ ਇਸ ਵਕਤ ਆਈ ਔਰ ਮੈਂ ਫਿਰ ਕਹਿਣਾ ਚਾਹੁੰਨਾ ਕਿ ਕੋਈ ਵੀ ਕ੍ਰਾਈਮ ਕਿਤੇ ਵੀ ਹੋ ਜਾਂਦਾ ਇਹ ਸਾਰੇ ਇੰਡੀਆ 'ਚ ਕਿਤੇ ਕ੍ਰਾਈਮ ਹੋਵੇ ਵੀ ਪੰਜਾਬ ਪੁਲਿਸ ਇਜ਼ ਕੰਪਟੈਂਟ ਕੰਪਟੈਂਟ ਟੂ ਰਜਿਸਟਰ ਜ਼ੀਰੋ ਐਫ ਆਈ ਆਰ ਔਰ ਉਹ ਐਫ ਆਈ ਆਰ ਦਰਜ ਕਰਕੇ ਉੱਥੇ ਹਰਿਆਣੇ ਨੂੰ ਭੇਜ ਸਕਦੇ ਕਿ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਫਾਲੋਅ ਅਪ ਐਕਸ਼ਨ ਕੀਤਾ ਜਾਵੇ ਪਰ ਉਹ ਵੀ ਕਿਸੇ ਨੇ ਨਹੀਂ ਕੀਤਾ ਹੁਣ ਤੁਸੀਂ ਦੇਖੋ ਨਾ ਜਿਹੜੇ ਵਿਜੀਲੈਂਸ ਪਰਚੇ ਦਰਜ ਹੁੰਦੇ ਨੇ ਉਹ ਆਵਾ ਬੰਦਾ ਫਰੀਦਕੋਟ ਦਾ ਰਹਿਣ ਵਾਲਾ ਵਾ ਜਾਂ ਕੋਈ ਸਾਡੇ ਐਮ.ਐਲ.ਏ. ਪਾੜੇ ਦੇ ਖਿਲਾਫ ਇਨਕੁਆਇਰੀ ਚੱਲਦੀ ਆ ਉੱਥੇ ਗੁਰਦਾਸਪੁਰ ਦੇ ਵਿੱਚ ਜਦੋਂ ਪਰਚਾ ਦਰਜ ਹੋਣਾ ਵਿਜੀਲੈਂਸ ਪੁਲਿਸ ਸਟੇਸ਼ਨ ਮੋਹੱਲੇ 'ਚ ਦਰਜ ਕਰਦੇ ਨੇ ਅਗਰ ਇਹ ਹੋ ਸਕਦਾ ਤੇ ਫਿਰ ਜ਼ੀਰੋ ਐਫ.ਆਈ.ਆਰ ਵੀ ਬੜੇ ਆਰਾਮ ਨਾਲ ਹੋ ਸਕਦੀ ਪਰ ਨਹੀਂ ਉਹਦੇ ਲਈ ਕੀ ਕਹਿੰਦੇ ਵਿਲ ਪਾਵਰ ਚਾਹੀਦੀ ਆ ਜਾਨ ਚਾਹੀਦੀ ਆ ਲੱਤਾਂ ਤੇ ਖੜਿਆ ਨਾ ਆ ਪੰਪਗਵੰਤ ਇਹਦੇ ਲਈ ਜਾਨ ਚਾਹੀਦੀ ਲੱਤਾਂ ਤੇ ਜਾਨ ਪਰ ਔਰ ਜੇ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਨਹੀਂ ਕੁਝ ਕੀਤਾ ਇਸ ਗੱਲ ਦੇ ਉੱਤੇ ਤਾਂ ਅਸੀਂ ਜਿੰਨੇ ਜੋਗੇ ਹੈਗੇ ਅਸੀਂ ਪੂਰਾ ਹਾ ਦਾ ਨਾਰਾ ਮਾਰਾਂਗੇ ਇਸ ਕਿਸਾਨਾਂ ਦੇ ਅੰਦੋਲਨ ਵਾਸਤੇ ਤਾਂ ਰੋਜ਼ ਮਾਰ ਹੀ ਰਹੇ ਆ ਪਰ ਗਾਉਂ ਉਹਨਾਂ ਨੇ ਪਲੈਂਟ ਤੀਕੇ ਨਾਲ ਅਸੀਂ ਇਹਦਾ ਹਾ ਦਾ ਨਾਰਾ ਮਾਰ ਕੇ ਸ਼ੁਭ ਕਰਨ ਦੀ ਇਨਸਾਫ ਦੀ ਲੜਾਈ ਔਰ ਪ੍ਰੀਤਪਾਲ ਤੁਸੀਂ ਪ੍ਰੀਤਪਾਲ ਦਾ ਹਰਿਆਣੇ ਨੇ ਝੂਠਾ ਪਰਚਾ ਦਰਜ ਕੀਤਾ ਤੁਸੀਂ ਇਹਦੇ ਪੇਰੈਂਟਸ ਕੋਲੋਂ ਉਹਦੇ ਲੈ ਕੇ ਇੱਥੇ ਪੰਜਾਬ ਦੇ ਵਿੱਚ ਪਰਚਾ ਦਰਜ ਕਰੋ ਹਰਿਆਣਾ ਦੇ ਪੁਲਿਸ ਆਫਸਰਸ ਦੇ ਖਿਲਾਫ 200 ਤੋਂ ਉੱਤੇ ਐਫ ਆਈ ਆਰ ਬਣਦੀ ਹਰਿਆਣਾ ਪੁਲਿਸ ਆਫਸਰਸ ਦੇ ਖਿਲਾਫ ਫਾਰ ਟੌਰਚਰਿੰਗ ਫਾਰ ਫਾਰ ਬਰਟੈਲਿਟੀ ਫਰਟੀਉਲਿਟੀ ਫॉर ਬਰਬੇਰਿਕ ਐਕਸ ਜਿਹੜੇ ਉਹਨਾਂ ਨੇ ਕਮਿਟ ਕੀਤਾ ਸਾਡੀ ਧਰਤੀ ਦੇ ਚੰਦਰ ਵੜ ਕੇ ਬਸ ਇਹੀ ਇਮਤਿਹਾਨ ਦੀ ਘੜੀ ਅਸੀਂ ਦੇਖ ਰਹੇ ਸਾਰੇ ਪੰਜਾਬ ਇੰਟਰਨੈਸ਼ਨਲ ਮੀਡੀਆ ਦੇਖ ਰਿਆ ਵਾ ਦੁਨੀਆ ਭਰ ਚੋਂ ਲੋਕੀ ਦੇਖ ਰਹੇ ਨੇ ਬ੍ਰਿਟਿਸ਼ ਪਾਰਲੀਮੈਂਟ ਵਿੱਚ ਗੱਲ ਉੱਠੀ ਆ ਕਿਸਾਨਾਂ ਦੀ ਔਰ ਸਾਰੇ ਦੇਸ਼ ਸਾਰੇ ਯੂਰਪ ਦੇ ਵਿੱਚ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਵਾ ਉਹ ਸਾਰੇ ਕਿਸਾਨ ਯੂਰੋਪੀਅਨ ਕਿਸਾਨਾਂ ਨੇ ਪ੍ਰੋਟੈਸਟ ਵੱਜੋਂ ਉਥੋਂ ਦੇ ਵੱਡੇ ਵੱਡੇ ਮੰਤਰੀਆਂ ਦੇ ਘਰ ਦੇ ਬਾਹਰ ਗਾਰਬੇਜ ਦਾ ਡੰਪ ਲਾ ਦਿੱਤੇ ਨੇ ਉਹਨਾਂ ਨੇ ਕੁਝ ਨਹੀਂ ਕਿਹਾ ਲੇਕਿਨ ਸਾਡੇ ਦੇਸ਼ ਦੀ ਸਰਕਾਰ ਸਾਨੂੰ ਹੀ ਦਿੱਲੀ ਜਾਣ ਤੋਂ ਉਰੇ ਇਕ ਬੈਰੀਕੇਡਿੰਗ ਕਰਕੇ ਕਿਲ ਲਾ ਕੇ ਕੰਕਰੀਟ ਦੁਵਾਰਾ ਖੜੀਆਂ ਕਰਕੇ ਸਾਨੂੰ ਰੋਕਿਆ ਬਸ ਇਹੀ ਤੁਹਾਡੇ ਸਾਰਿਆਂ ਦੇ ਕਚੇਰੀ ਵਿੱਚ ਅੱਜ ਰੱਖਣਾ ਸੀਗਾ ਉਮੀਦ ਕਰਦਾ ਹਾਂ ਕਿ ਪ੍ਰਿਤਪਾਲ ਨੂੰ ਔਰ ਨਾਲ ਜਿਹੜਾ ਹੈ ਸ਼ੁਭਕਰਨ ਨੂੰ ਭਗਵੰਤੂ ਦੀ ਸਰਕਾਰ ਜਿਹੜੀ ਇਨਸਾਫ ਦਿਵਾਉਣ ਦਾ ਦਾ ਮਾਤਾ ਰੱਖੀ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਤੇ ਕਿਸਾਨਾਂ ਕੋ ਵੀ ਸ਼ੁਕਕਰਨ ਦੀ ਮੌਤ ਅਤੇ ਦੂਜੇ ਕਿਸਾਨਾਂ ਖਿਲਾਫ ਅੰਨੇਵਾ ਤਸ਼ੱਦਦ ਲਈ ਹਰਿਆਣਾ ਪੁਲਿਸ ਨੂੰ ਜ਼ਿੰਮੇਵਾਰ ਦੱਸ ਰਹੇ ਨੇ ਅਤੇ ਪੰਜਾਬ ਸਰਕਾਰ ਤੋਂ ਪਰਚਾ ਦਰਜ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਬੀਤੇ ਦਿਨੀ ਆਪਣੇ ਬਿਆਨ ਚ ਸਾਫ ਕੀਤਾ ਸੀ ਕਿ ਹਰਿਆਣਾ ਪੁਲਿਸ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ ਪਰ ਕਈ ਦਿਨ ਬੀਤ ਜਾਣ ਦੇ ਬਾਵਜੂਦ ਵੀ ਹਾਲੇ ਤੱਕ ਵੀ ਇਸ ਬਿਆਨ ਨੂੰ ਅਮਲੀ ਜਾਮਾ ਨਹੀਂ ਪਹਿਨਾਇਆ ਗਿਆ ਬਿਊਰੋ ਰਿਪੋਰਟ ਸੈਂਟਰਲ ਪੰਜਾਬ ਟੀਵੀ